ਦੋ ਲੇਲੇ ਡੱਕੇ ਆਪਾਂ ਨੇ ਆਹ। ਇਹ ਹੈਗਾ 1.5 ਕੁ ਫੁੱਟ ਦੇ
ਸੁੱਤੇ ਪਏ ਨਾ, ਰੋਟੀ ਪੱਕ ਗਈ ਸ਼ਾਮ ਨੂੰ।
ਤੇ ਇਹਦੀਆਂ ਬਣਾਉਣੀਆਂ ਬਾਹਾਂ ਆਪਾਂ ਨੇ ਹੁਣ। ਤੇ ਅਸੀਂ ਉਹ ਤਵੀ ਵੀ ਧਰੀ ਹੋਈ ਆ, ਪਰ ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ, ਬੱਦਲ ਐਨ ਘੁਲਿਆ ਪਿਆ ਦੇਖ। ਆ ਮੰਮੀ ਬਣਾਉਣ ਲੱਗੇ ਨੇ ਇਹ ਮੁਸਾਫਰ।
ਸੇਮੀਆਂ ਦੀ ਬੀੜੀ ਰਹਿ ਗਈ ਆਪਣੀ ਬੀੜੀ।
ਆ ਦੀਦੀ ਪਾਉਣ ਲੱਗੇ ਨੇ ਇਹਦੇ ਕੱਪੜੇ। ਇਹ ਮੁਸਾਫਰ ਹੈ ਨਾ।
ਬਾਹਾਂ ਬੜੀਆਂ ਨਹੀਂ ਕਰਤੀਆਂ ਤੁਸੀਂ ਕੱਪੜਾ ਲਾਉਣ?
ਕਿਹੜੀਆਂ ਬੜੀਆਂ ਕਰਤੀਆਂ ਬਾਹਾਂ ਨੇ? ਹੈਂ?
ਅੱਧੀਆਂ ਬਾਹਾਂ ਪਾਈਆਂ ਹੋਈਆਂ ਨੇ।
ਇਹ ਮਾੜੀ ਮੋਟੀਆਂ ਤੇਰੀਆਂ ਜਿਹੜੀਆਂ ਦਿਖਦੀਆਂ ਏ। ਦੋ ਪਾਸੇ ਨੂੰ ਰੱਖ।
ਮੂਹਰੇ ਹੁੰਦੇ ਨੇ ਲੜ ਹਨਾ ਚਾਦਰੇ ਦੇ।
ਬਸ ਐਂ ਘੁਮਾ ਕੇ ਬਸ ਇਕੱਠਾ ਕਰਕੇ।
ਘੁਮਾ ਕੇ ਲਾ
ਐਂ ਪੱਲਾ ਦੇ ਝੱਗਾ। ਲੈ ਹੁਣ ਬੰਨ੍ਹਾਂ। ਇਹ ਬਾਬਾ ਹੇਠਾਂ ਕਰ ਲਾ। ਲੈ ਫੜ ਦੇ ਕੱਟ। ਚੱਲ ਬਸ।
ਦੋ ਦੇ ਦੋ।
ਦੇ ਦੇ, ਤਿੰਨ ਦੇ ਦੇ ਚਾਹੇ ਤਾਂ।
ਖੁੱਲੇ ਨਾ।
ਐਵੇਂ ਕਿਹੜੇ ਤੇ ਕੱਖ ਪਾਉਣੇ ਆ। ਇਹ ਤਾਂ ਹੁਣ ਸਹੁਰੇ ਨੂੰ ਚੱਲਿਆ ਚਾਅ ਵਿੱਚ ਹੈ।
ਵਧੀਆ ਬਹੁਤ ਹੈ।
ਬਸ। ਪੱਗ ਕਿੱਥੇ ਰੱਖਿਆ ਦੂਆ ਉਹ?
ਇਹ ਮੁਸਾਫਰ ਦੇ ਬੰਨ੍ਹਣ ਲੱਗੇ ਪੱਗ। ਕਿੱਥੇ ਆਇਆ ਮੰਮੀ ਇਹ?
ਸਹੁਰਿਆਂ ਨੂੰ ਜਾਣਾ ਇਹਨੇ।
ਬਹੂ ਨੂੰ ਲੈ ਕੇ ਆਇਆ ਏ।
ਕਿੱਥੋਂ?
ਸਹੁਰਿਆਂ ਤੋਂ, ਹੋਰ ਕਿੱਥੋਂ?
ਅੱਛਾ, ਸਹੁਰੇ ਤੋਂ ਲੈ ਕੇ ਆਇਆ।
ਪੇਕਿਆਂ ਤੋਂ। ਸਹੁਰਿਆਂ ਨੂੰ ਚੱਲੇ।
ਸਹੁਰੇ ਦੇ ਲੈ ਕੇ ਆਇਆ ਬਹੂ ਨੂੰ।
ਹੁਣ ਪਹਿਲਾਂ ਜਾਊਗਾ
ਆਪਣੇ ਸਹੁਰੇ ਦੇ ਲੈ ਕੇ ਆਇਆ।
ਕੁੜੀ ਦੇ ਪੇਕੇ ਹੀ ਹੋ ਗਏ ਫਿਰ।
ਕੁੜੀ ਦੇ ਪੇਕੇ ਥੋੜ੍ਹਾ ਕਹਿਣਾ, ਆਪਣੇ ਸਹੁਰੇ ਦੇ ਗਿਆ ਵਾ ਸੀਗਾ। ਉੱਥੋਂ ਆਇਆ ਮੁੜ ਕੇ, ਆਹ ਮੀਂਹ ਪੈ ਗਿਆ ਰਸਤੇ 'ਚ। ਹੁਣ ਵਿਚਾਰਾ ਉੱਪਰ ਫਿਰਦਾ ਏ, ਭਿੱਜ ਗਿਆ ਸਾਰਾ ਕੁਛ, ਸੱਤੂ ਸੱਤੂ ਹੈ ਤਾਂ।
ਆ ਮੁਸਾਫਿਰ ਦੀ ਘਰ ਵਾਲੀ ਬਣਾ ਰਹੇ ਨੇ। ਇੱਕ ਬਾਂਹ ਬੜੀ ਨੀਚੇ ਟੇਢੀ
ਕਰੂੰਗੀ ਬਾਅਦ ਚ।
ਆਪਾਂ ਥੋੜਾ ਜਿਹਾ ਘੱਟ ਕਰ ਦੇਣਾ ਮੂੰਹ। ਇਹ ਥੋੜਾ ਜਿਹਾ ਗੁੜ ਜਿਹਾ ਬੰਨ੍ਹਣਾ ਨਾ, ਉਹ ਗੁੜ ਤੇ ਚੌਲ ਬੰਨ੍ਹ ਹੋਣਗੇ। ਪਰਨਾ ਉਹਦੇ ਨਾਲ ਦਾ ਹੀ ਕਿੱਥੇ ਜਾਂਦਾ ਆਹ?
ਆਹ ਪੋਟਲੀ 'ਚ ਬੰਨ੍ਹਣੇ ਚੌਲ ਤੇ ਸ਼ੱਕਰ।
ਲੰਬੀ ਇਹਦੀ। ਇਹਨਾਂ ਦੇ ਛੋਟਾ ਹੋ ਗਿਆ ਫਿਰ।
ਜਦੋਂ ਅੱਗੇ ਨਾ ਆਪਾਂ ਰਸਤੇ 'ਚ ਜਾਂਦੇ ਹੁੰਦੇ ਸੀਗੇ, ਪੈਦਲ ਜਾਂਦੇ ਹੁੰਦੇ ਤੇ ਤਾਂ ਗੁੜ ਤੇ ਚੌਲ ਹਮੇਸ਼ਾ ਨਾਲ ਰੱਖਦੇ ਹੁੰਦੇ ਤੇ, ਤਾਂ ਉਹਦੇ ਕਰਕੇ ਆਪਾਂ ਇਹ ਰੱਖਣ ਲੱਗੇ ਹਾਂ ਗੁੜ ਤੇ ਚੌਲ।
ਖੋਲੋ।
ਅੰਬੇ ਛਤਰੀਆਂ ਹੋਰ ਲੈ ਜਾ ਇੱਕ, ਆਉਂਦੀ ਹੋਈ ਨਿੱਕੀ ਜਿਹੀ ਉਹ।
ਇੱਥੋਂ ਬੰਨ੍ਹਣ ਲੱਗ ਜੇ। ਉੱਪਰ ਚੱਕ।
ਭਰੀ ਵੀ ਆ ਟੈਂਕੀ। ਮੈਂ ਫੜਨ ਦੀ ਹੋਰ ਪਾਣਾ।
ਖੱਬੀ ਬੁੱਕਲ ਆ ਗਈ ਨਾ।
ਖੱਬੀ ਮਾਰਨੀ ਆ ਬੁੱਕਲ।
ਬੁੱਕਲ ਤਾਂ ਮਾਰ, ਇਧਰ ਮਾਰਨੀ ਐ, ਸੱਜੀ ਮਾਰ ਲੈ।
ਸੱਜੀ। ਥੋੜਾ ਹੋਰ ਕੱਢੋ ਲੜ।
ਲੈ ਫੜਾ ਨਾਲ ਦਾ। ਇੱਕ ਜਿਹੜਾ ਸੀ ਮਿਲਣ ਦਾ ਅੱਜ ਕੱਲ੍ਹ ਕਿੰਨੇ ਭਾਰੀ ਜ਼ਿਆਦਾ ਬੰਨ ਤੇ।
ਲੈ ਹੁਣ ਆਇਆ ਘੁੰਡ ਕੋ ਮਨਪ੍ਰੀਤ ਲੋਟ।
ਖੜਾ ਹੀ ਉਹਨੂੰ।
ਕੋਈ ਕਰੋ ਖੜੇ।
ਪਰਨਾ ਬੰਨ੍ਹਦੀ ਇਹਦੇ ਹਲੇ।
ਛੋਟਾ ਹੈ ਥੋੜਾ।
ਚਲ। ਇਹ ਹੋ ਗਿਆ ਪਰਨਾ, ਉਹ ਹੋ ਗਈ ਇਹਦੀ ਪੋਟਲੀ। ਹੁਣ ਲੈ ਜਾ ਦੋ ਜਣੀਆਂ ਉੱਪਰ ਚੜ੍ਹ ਕੇ ਤੇ ਨੈਟ।
ਲੈ ਤੂੰ ਫੜ ਕੇ ਲੈ ਕੇ ਚੱਲ, ਮੈਂ ਤੇਰੀ ਮੂਵੀ ਬਣਾਉਣੀ ਆ।
ਆਈਂ ਬਣਾ ਪਹਿਲਾਂ।
ਉਹ ਆ ਗਈ ਉਹ ਵੀ।
ਚੱਲਦੀ ਆ। ਆਹ ਬਣਾਏ ਆ ਮੰਮੀ ਤੇ ਦੀਦੀ ਨੇ। ਮੁਸਾਫਰ ਇਹ, ਇਹਦੀ ਘਰ ਵਾਲੀ। ਇਹ ਚੱਲੇ ਆਏ ਆ, ਸਹੁਰਿਆਂ ਤੋਂ ਆਏ ਇਹ ਆਪਣੇ ਤੋਂ, ਤੇ ਆਪਣੇ ਪਿੰਡ ਨੂੰ ਚੱਲੇ ਆ। ਰਸਤੇ 'ਚ ਆ ਗਿਆ ਮੀਂਹ, ਕਹਿੰਦੇ ਫਿਰ ਆਹ ਬਣਾਈ ਦਾ ਹੁੰਦਾ ਜਾਂ ਮੀਂਹ ਨਾ ਹਟੇ, ਤਾਂ ਉਹਦੇ ਵਾਸਤੇ ਅਸੀਂ ਬਣਾਏ ਆ ਇਹ। ਤੁਸੀਂ ਦੱਸੋ ਬਣਾਉਂਦੇ ਹੋ ਕਿ ਨਹੀਂ? ਸੋਹਣੇ ਲੱਗਦੇ ਆ।
ਆ ਪੋਟਲੀ ਆ ਉਹਦੀ।
ਆਹ ਪੋਟਲੀ ਇਹਦੇ ਵਿੱਚ ਚੌਲ ਤੇ ਸ਼ੱਕਰ। ਆਹ ਪਰਨਾ ਸਾਈਡ ਤੇ ਰੱਖਿਆ ਵਾ।
ਆ ਜਾ, ਦੇਖ ਲੈ ਫਟਾਫਟ ਹੁਣ।
ਆ ਜਾ ਬੀਬੀ ਜੀ, ਆ ਜਾ ਜੀ, ਆ ਜਾ।
ਕੱਟ ਦੇ।
ਝਾੜਾਂ 'ਚ ਫਸ ਗਏ। ਫੋਨ ਪਰ ਪੈਣਾ ਮੀਂਹ। ਹਾਂ, ਲੈ ਲੈ, ਬੋਲੀ ਲੈ ਜਾ ਨਹੀਂ ਤੋ।
ਉਹ ਇਹਨਾਂ ਦੇ ਆਉਣ।
ਦਰਵਾਜ਼ੇ ਬੰਦ ਕਰਿਆ ਆਉਂਦੇ ਹੋਏ, ਤੇਰੇ ਖੋਲਿਆ ਸੀ।
ਤੇਰੀ ਵੀਡੀਓ ਬਣਦੀ ਜਾ ਰਹੀ ਹੈ।
ਕੱਟ ਦੋ ਰੈੱਡ ਤੋਂ।
ਕੱਟਿਆ ਤਾਂ ਕੱਟੀ ਨਹੀਂ ਗਈ।
ਦੁਬਾਰਾ ਸ਼ੁਰੂ।
ਉਹਦਾ ਘੁੰਡ ਪਰਾਂ ਹੋ ਗਿਆ। ਦੇਖ ਮਨਪ੍ਰੀਤ, ਨਹੀਂ ਫਿਰ ਦੁਬਾਰਾ ਬਣਾਉ।
ਬਸ ਵਧੀਆ ਬਣਾਉਣੀ।
ਚਲੋ ਚੱਕ।